ਇੱਕ ਮਿੰਟ, ਗਲਤੀ ਰੈਫਰੀਆਂ ਦੀ, ਪਤਾ ਰੈਫਰੀਆਂ ਨੂੰ ਨਹੀਂ ਲੱਗਣ ਡਿਆ, ਸਾਡਾ ਕਾਹਦਾ ਰੌਲਾ ਦੱਸੀ? ਇੱਕ ਮਿੰਟ, ਸਾਡਾ ਕਾਹਦਾ ਰੌਲਾ? ਇੱਕ ਮਿੰਟ, ਪੈਂਤੀ ਰੇਡ ਦੇ ਵਿੱਚ ਤੇ ਰੈਫਰੀ ਨੇ ਵਿਸਲ ਮਾਰਤੀ, ਰੌਲਾ ਤੇ ਉਹਨਾਂ ਦਾ ਸੁਲਝਾਉਣ ਡਿਆ ਸੀ। ਸਮਝ ਲਿਆ ਕਰੋ ਪਹਿਲਾਂ ਮੇਰੇ ਭਰਾ, ਪੜਾਕ ਦੇਣੇ ਬੋਲ ਨਾ ਦਿਆ ਕਰੋ। ਮੈਂ ਤੁਸੀਂ ਕਿਹਾ ਵੀ ਮਿੰਟ 'ਚ ਰੌਲਾ ਪਾ ਕੇ ਬੈਠਦੇ, ਅਸੀਂ ਥੋੜੀ ਰੌਲਾ ਪਾਉਣ ਡਏ। ਗਲਤੀ ਤੇ ਰੈਫਰੀ ਦੀ ਆ, ਤੁਸੀਂ ਪਲੇਅਰਾਂ ਨੂੰ ਮਾੜਾ ਕਹੀ ਜਾਂਦੇ, ਸਾਰੇ ਬੰਨੇ ਪਲੇਅਰ ਹੀ ਮਾੜੇ ਆ।
ਹੈਲੋ, ਉਹ ਸੰਗਤ ਨੂੰ ਬੇਨਤੀ ਵੀ ਓਨੇ ਖੇਡਣ ਵਾਲੇ ਨਹੀਂ ਜਿੰਨੇ ਵਿੱਚ ਉਸਤਾਦ ਬਣ ਗਏ ਆ, ਪਿੱਛੇ ਪਿੱਛੇ ਹੋ ਗਏ ਬਹੁਤ। ਕਿੱਡਾ ਤਗੜਾ ਮੈਚ, ਸਾਰੀ ਸਿਸਟਮ ਤੋਂ ਡੰਡ ਲੈ ਗਈ, ਵਿੱਚ ਰੌਲਾ, ਹਰੇਕ ਪੁਆਇੰਟ ਦਾ ਰੌਲਾ।
ਹਾਂਜੀ, ਲੱਗਦਾ ਬੁਖਾਰ ਜ਼ਿਆਦਾ ਹੈ।
ਨਹੀਂ, ਬਹੁਤ ਜ਼ਿਆਦਾ ਇਹ ਕੰਮ ਖਰਾਬ ਹੀ ਤੇ।
ਗਲਾ ਖਰਾਬ ਹੋ ਕੇ ਚੜਿਆ?
ਨਹੀਂ, ਗਲਾ ਨਹੀਂ ਖਰਾਬ ਹੋਇਆ, ਇਹ ਚੱਕਰ ਜਿਹਾ ਨਹੀਂ, ਸਮਝ ਨਹੀਂ ਲੱਗੀ ਮੇਰਾ, ਕਦੀ ਹੋਇਆ ਨਹੀਂ ਇਦਾਂ ਦੇ।
ਹਾਂਜੀ।
ਭੈਣ ਚੋਦ ਲੱਤਾਂ ਖੁੱਸੀ ਟੁੱਟੀ ਗਈਆਂ। ਮੁੜ ਕੇ ਮੈਂ ਟੈਸਟ ਕਰਾਏ ਸਾਰੇ, ਟੈਸਟ ਤੇ ਨਾਰਮਲ ਆਏ ਸਾਰੇ, ਪਤਾ ਨਹੀਂ ਲੱਗਾ ਕੀ ਚੱਕਰ ਬਣ ਗਿਆ, ਵੀਕਨੈਸ ਜੀ ਆ ਗਈ ਸਰੀਰ ਨੂੰ।
ਫਿਰ? ਵੀਕਨੈਸ ਆ ਜਾਂਦੀ ਰਾਤ ਨੂੰ।
ਹਾਂ, ਜ਼ਿਆਦਾ ਹੋ ਗਿਆ, ਅੱਖਾਂ ਜਿਹਾ ਤਾਂ ਲੱਗਦਾ ਹੋਣਾ ਨਾ।
ਥੱਕੇ ਥੱਕੇ ਲੱਗਦੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਮਿੱਤਰੋ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ Preet ਤੇ Gopi Frandipuria ਅਕਸਰ ਚਰਚਾ ਦੇ ਵਿੱਚ ਰਹਿੰਦੇ ਨੇ, ਤੇ ਮਿੱਤਰੋ ਮੈਚ ਦੇ ਦੌਰਾਨ Referee ਨੇ ਮਾਰਤੀ ਸੀ ਗਲਤ ਸਕੋਰ ਤੇ ਵਿਸਲ, ਜਿਸ ਤੋਂ ਬਾਅਦ ਦੋਸਤੋ Preet ਹੋ ਗਿਆ ਸਿੱਧਾ Referee ਦੇ ਨਾਲ ਤੇ Referee ਦੀ ਬੋਲਤੀ ਕਰਤੀ ਬੰਦ। ਤੇ ਐਵੇਂ ਹੀ ਦੂਜੇ ਪਾਸੇ ਦੋਸਤੋ Gopi Frandipuria ਦੀ ਸਿਹਤ ਹੋਈ ਹੈ ਥੋੜੀ ਢਿੱਲੀ, ਜਿਸ ਨੂੰ ਲੈ ਕੇ ਉਹਨਾਂ ਨੇ ਲਾਸਟ ਵਾਲਾ ਮੈਚ ਨਹੀਂ ਖੇਡਿਆ, ਜਿਸ ਨੂੰ ਲੈ ਕੇ ਉਹਨਾਂ ਨੇ ਦੱਸਿਆ ਕਿ ਮੈਨੂੰ ਬੁਖਾਰ ਚੜ ਗਿਆ ਸੀ, ਜੋ ਕਿ ਕਾਫੀ ਜ਼ਿਆਦਾ ਚੜਿਆ ਸੀ। ਤੇ ਦੋਸਤੋ ਤੁਹਾਡਾ ਕੀ ਕਹਿਣਾ ਹੈ, ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ, ਤੇ ਨਵੀਆਂ ਵੀਡੀਓਜ਼ ਦੇਖਣ ਦੇ ਲਈ ਸਾਡੇ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।